ਇਹ ਮੇਰੇ ਵੀਰ ਅੱਜ ਇਹੀ ਮੀਟਿੰਗ ਕੀਤੀ ਹੈ ਸ਼ਹਿਰ ਦੇ ਵਿੱਚ, ਸਾਡੇ ਪ੍ਰਧਾਨ ਸਾਹਿਬ ਵੀ ਨਾਲ, ਇੱਥੋਂ ਕਮੇਟੀ ਦੇ MC ਸਾਹਿਬ ਸਾਰੇ ਨਾਲ ਸੀ। ਇਹਨਾਂ ਮਸਲਿਆਂ ਨੂੰ ਲੈ ਕੇ ਹੀ ਅੱਜ ਮੀਟਿੰਗ ਕੀਤੀ। ਇਹਨੂੰ 2-4 ਦਿਨਾਂ ਦੇ ਵਿੱਚ ਆ ਜਿਹੜਾ ਤੁਸੀਂ ਵੇਖ ਰਹੇ ਹੋ, ਇੱਧਰ ਪਾਈਪਲਾਈਨ ਪਾਉਣ ਲੱਗੇ। ਸਾਨੂੰ ਸਾਡੇ ਬੜੇ ਸਤਿਕਾਰਯੋਗ ਆ ਬਾਰਡਰ ਕਿਸਾਨ ਯੂਨੀਅਨ ਦੇ ਆਗੂ ਨੇ ਸਰਦਾਰ ਰਘਬੀਰ ਸਿੰਘ ਜੀ, ਇਹ ਵੀ ਇੱਥੇ ਸਾਨੂੰ ਮਿਲੇ, ਇਹਨਾਂ ਨੇ ਵੀ ਸਾਨੂੰ ਕਿਹਾ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਕਿਉਂਕਿ ਇਹ ਵੀ ਲੋਕ ਮਸਲਿਆਂ ਨੂੰ ਲੈ ਕੇ ਗੱਲਾਂ ਕਰਦੇ ਆ। ਵੇਖੋ, ਜਿਹੜੇ ਸਾਂਝੇ ਮਸਲੇ ਹੁੰਦੇ ਆ, ਭਾਵੇਂ ਇਹ ਕਿਸਾਨ ਆਗੂ ਆ, ਜੇ ਇਹਨਾਂ ਨੇ ਚੰਗੀ ਗੱਲ ਕੀਤੀ ਤੇ ਮੈਂ ਉਹਦਾ ਇਹਨਾਂ ਦਾ ਧੰਨਵਾਦ ਵੀ ਕੀਤਾ। ਮੈਂ ਵੀ ਆਇਆ ਸੀ, ਇਹਨੂੰ ਬਹੁਤ ਜਲਦੀ ਜਿਹੜਾ ਇਹ ਮਸਲਾ ਵਾ ਇਹਨੂੰ ਹੱਲ ਕਰਾਂਗੇ। ਜਿਹੜੇ ਖੇਮਕਰਨ ਸ਼ਹਿਰ ਦੇ ਮਸਲੇ ਆ, ਉਹਨਾਂ ਨੂੰ ਬਹੁਤ ਜਲਦੀ ਜਿਹੜਾ ਵਾ ਉਹ ਹੱਲ ਕਰਾਂਗੇ। ਬਾਕੀ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕੀਤੀ ਆ ਕਿ ਜਿਹੜਾ ਬਰਸਾਤੀ ਪਾਣੀ ਆ ਉਹਨੂੰ ਨਾ ਆਪਾਂ ਰੋਕੀਏ, ਚਲੋ ਜਿਹੜਾ ਪਾਣੀ ਸ਼ਹਿਰ ਦਾ ਵਾ ਇਹਦਾ ਅਸੀਂ ਪ੍ਰਬੰਧ ਕਰਦੇ ਹਾਂ।
ਹਾਂਜੀ, ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਖੇਮਕਰਨ ਦੇ ਜਿਹੜਾ ਨਿਕਾਸ ਦੇ ਲਈ?
ਦੇਖੋ ਜੀ, ਖੇਮਕਰਨ ਦੇ ਵਿਕਾਸ ਕਾਰਜਾਂ ਲਈ ਲਗਾਤਾਰ ਪਿਛਲੇ 3.5 ਸਾਲ ਤੋਂ ਸਰਕਾਰ ਲੱਗੀ ਹੋਈ ਹੈ, ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਜੀ ਦੀ ਅਗਵਾਈ ਦੇ ਵਿੱਚ। ਔਰ ਜਿਹੜਾ ਇਹ ਪਾਣੀ ਦਾ, ਇਹ ਅੱਜ ਦਾ ਨਹੀਂ, ਸ਼ੁਰੂ ਤੋਂ ਚੱਲਦਾ ਆ ਰਿਹਾ ਕਿ ਖੇਮਕਰਨ ਦਾ ਨਿਕਾਸ ਨਹੀਂ ਹੋਇਆ। ਇਹ ਪਹਿਲੀਆਂ ਸਰਕਾਰਾਂ ਵੀ ਲੰਘ ਗਈਆਂ, ਪਰ ਅੱਜ ਤੱਕ ਨਹੀਂ ਹੋਇਆ ਸੀ। ਪਰ ਇਸ ਗੱਲ ਦੀ ਅਸੀਂ ਗਰੰਟੀ ਦਿੰਦੇ ਹਾਂ, ਵਾਅਦਾ ਵੀ ਕਰਦੇ ਹਾਂ ਕਿ ਬਹੁਤ ਜਲਦ ਖੇਮਕਰਨ ਦੇ ਵਿੱਚ ਜਿਹੜੇ ਛੱਪੜ ਨੇ, ਉਹਨਾਂ ਛੱਪੜਾਂ ਵਿੱਚ ਵੀ ਸਿਰਫ 3 ਤੋਂ 5 ਫੁੱਟ ਪਾਣੀ ਰਹੇਗਾ। ਜਿਹੜਾ ਪ੍ਰੋਜੈਕਟ 9 ਕਰੋੜ ਦਾ ਪਾਸ ਹੋ ਕੇ ਚੱਲਦਾ ਪਿਆ ਹੈ, ਪਰ ਕੰਮ ਕੋਈ ਵੀ ਕਰੀਏ ਤੇ ਉਹਨੂੰ 6-7 ਮਹੀਨੇ, ਸਾਲ ਲੱਗ ਜਾਂਦਾ, ਸਾਲ ਜਿਹੜਾ ਸ਼ੁਰੂ ਹੋ ਜੇ ਇੱਕ ਵਾਰੀ। ਉਹ ਚੈਨ ਸਾਹਿਬ ਲਾਗੇ ਸ਼ੁਰੂ ਹੋਇਆ ਹੋਇਆ ਪਰਲੇ ਛੱਪੜ ਤੇ, ਉਹ ਤਿੰਨਾਂ ਛੱਪੜਾਂ ਦਾ ਪਾਣੀ ਜਾਵੇਗਾ। ਇਸ ਲਈ ਸਮਾਂ ਰਹਿੰਦਿਆਂ ਸਾਰਾ ਕੰਮ ਕਰਾਂਗੇ। ਜਿਹੜਾ ਇਹ ਪਾਣੀ ਆ, ਇਸ ਪਾਣੀ ਦੇ ਲਈ ਅੱਜ ਲਗਾਤਾਰ ਸਾਡੀ 3 ਘੰਟੇ ਮੀਟਿੰਗ ਚੱਲੀ ਆ ਔਰ ਜਿੰਨਾ ਵੀ ਪ੍ਰਸ਼ਾਸਨ, ਸੀਵਰੇਜ ਬੋਰਡ ਦਾ ਪ੍ਰਸ਼ਾਸਨ ਵੀ ਆ, ਸਾਰਿਆਂ ਨੂੰ ਕਿਹਾ ਗਿਆ ਹੈ ਕਿ 3 ਦਿਨ ਤੁਹਾਨੂੰ ਦਿੱਤੇ ਗਏ, 2 ਤੋਂ 3 ਦਿਨ, 2 ਤੋਂ 3 ਦਿਨਾਂ ਦੇ ਵਿੱਚ ਸਾਰਾ ਕੰਮ ਕਲੀਅਰ ਕਰਕੇ ਸਾਨੂੰ ਤੁਸੀਂ ਦਿਓ ਤੇ ਫਿਰ ਅਸੀਂ ਤੀਜੇ ਦਿਨ ਆਣ ਕੇ, ਐਮਐਲਏ ਸਾਹਿਬ ਨਾਲ ਆਣ ਕੇ ਫਿਰ ਅਸੀਂ ਇਸ ਨੂੰ ਵੇਖਾਂਗੇ।
ਹਾਂ, ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਪ੍ਰਧਾਨ ਰਘਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਮੌਜੂਦਾ ਜਿਹੜੀ ਸਾਡੀ ਸਰਕਾਰ, ਐਮਐਲਏ ਸਾਹਿਬ ਜਿਹੜਾ ਮੌਜੂਦਾ ਇੱਥੇ ਪਹੁੰਚੇ ਆ ਇਹ ਦੇਖਣ ਦੇ ਲਈ ਜਿਹੜੇ ਮਸਲੇ ਆ?
ਦੇਖੋ ਜੀ, ਅਸੀਂ ਅੱਜ ਆਪਣੀ ਯੂਨੀਅਨ ਦੀ ਮੀਟਿੰਗ ਜਿਹੜੀ ਗੁਰੂਸਰ ਰੱਖੀ ਸੀ, ਜਿਹਦੇ 'ਚ ਸਾਡੇ ਕਿਸਾਨੀ ਮੁੱਦੇ ਵੀ ਉੱਠੇ ਤੇ ਨਾਲ ਸ਼ਹਿਰ ਦੇ ਪਾਣੀ ਦੇ ਵੀ ਉੱਠੇ। ਅਸੀਂ ਇੱਥੇ ਬੈਠ ਕੇ ਕੁਝ ਵਿਚਾਰ ਕੀਤੇ ਸੀ। ਬਹੁਤ ਚੰਗੀ ਗੱਲ ਹੋਈ ਕਿ ਧੁੰਨ ਸਾਹਿਬ ਜੀ ਸਾਨੂੰ ਮੌਕੇ ਤੇ ਹੀ ਇੱਥੇ ਜਾਣ ਲੱਗੇ ਸਾਨੂੰ ਮਿਲ ਪਏ ਆ ਔਰ ਸਾਡੇ ਜਿਹੜੇ ਵਿਚਾਰ ਸੀ ਅਸੀਂ ਧੁੰਨ ਸਾਹਿਬ ਨੂੰ ਦੱਸੇ ਨੇ, ਐਮਐਲਏ ਸਾਹਿਬ ਨੂੰ, ਔਰ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਸਾਨੂੰ ਦੱਸੇ ਆ। ਅਸੀਂ ਤੇ ਇਹਨਾਂ ਨੂੰ ਯਕੀਨ ਦਿਵਾਉਂਦੇ ਕਿ ਬਾਰਡਰ ਕਿਸਾਨ ਯੂਨੀਅਨ ਜਿਹੜੀ ਆ, ਉਹ ਤੁਹਾਡੀ ਡਿਵੈਲਪਮੈਂਟ ਵਾਸਤੇ, ਲੋਕਾਂ ਦੇ ਭਲੇ ਵਾਸਤੇ ਹਰ ਤਰ੍ਹਾਂ ਸਹੀ ਸੋਚੇਗੀ, ਕਿਸੇ ਵੀ ਉਸ ਤਰੀਕੇ ਨਾਲ ਨਹੀਂ ਸੋਚੇਗੀ ਜਿਹਦੇ 'ਚ ਕੋਈ ਪੋਲੀਟੀਕਲ ਜਿਹੜਾ ਹੋਵੇ ਦੰਗਾ। ਅਸੀਂ ਇੱਥੇ ਦੇਖਿਆ ਏ, ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਔਰ ਉਹਨਾਂ ਲੋਕਾਂ ਸ਼ਹਿਰ ਵਾਸੀਆਂ ਨੂੰ ਕਿ ਜਦੋਂ ਆਪਣੇ ਭਲੇ ਦਾ ਕੰਮ ਹੋਵੇ, ਆਪਣੀ ਲਾਈਫ ਨਾਲ ਜੁੜਿਆ ਹੋਵੇ, ਪਾਣੀ ਦਾ ਨਿਕਾਸ, ਰੋਟੀ ਦਾ, ਜੋ ਕੁਛ ਹੈਗਾ, ਇਹ ਸਾਰੀ ਚੀਜ਼ ਨੂੰ ਵੇਖ ਕੇ ਪਾਰਟੀ ਸਿਸਟਮ ਛੱਡ ਦਿਓ।
ਔਰ ਆਪਣੇ ਹੀ ਪਰਿਵਾਰ ਵਾਸਤੇ, ਆਪਣੇ ਵਾਸਤੇ ਅੰਦਰੋਂ ਨੇਕ ਹੋ ਕੇ ਪੂਰੀ ਮਦਦ ਕਰੋ, ਹਰ ਤਰ੍ਹਾਂ ਦੀ ਕਰੋ। ਅਸੀਂ ਇਸ ਗੱਲ ਦੇ ਉੱਤੇ ਜਿਹੜੇ ਅੱਜ ਇੱਥੇ ਖਲੋਤੇ ਸਾਂ, ਇਹ ਕਰ ਰਹੇ ਹਾਂ। ਰੱਬੀ ਧੁੰਨ ਸਾਹਿਬ ਦੇ ਆਉਣ ਨਾਲ ਸਾਨੂੰ ਇਹ ਪਤਾ ਲੱਗ ਗਿਆ ਕਿ ਜੋ ਅਸੀਂ ਅੱਜ ਹੁਣ ਬੋਲਣਾ ਸੀ, ਉਹ ਅਸੀਂ ਬੋਲਣ ਤੋਂ ਗੁਰੇਜ਼ ਕਰ ਰਹੇ ਹਾਂ ਔਰ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਜਿਹੜਾ ਵਾ ਉਹ ਅੱਜ ਬੈਠੇ ਹਾਂ ਔਰ ਅਸੀਂ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਭਲੇ ਵਾਸਤੇ ਯੂਨੀਅਨ ਸਦਾ ਤੁਹਾਡੇ ਨਾਲ ਹੋਊਗੀ।
ਐਮਐਲਏ ਸਾਹਿਬ, ਜਿਸ ਤਰ੍ਹਾਂ ਕਿ ਲੋਕ ਜਿਵੇਂ ਨਾਲੀਆਂ ਦੇ ਵਿੱਚ ਗੋਹਾ ਰੋੜ੍ਹ ਦਿੰਦੇ ਆ, ਉਹਨਾਂ ਨੂੰ ਵੀ ਕੀ ਕੋਈ ਆਪਾਂ ਨੂੰ ਅਪੀਲ ਕਰਨੀ ਚਾਹੀਦੀ?
ਵੀਰੇ, ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਸਰ ਰਘਬੀਰ ਸੋਹਣਾ ਦਾ। ਵੇਖੋ ਕਿੰਨੇ ਵਧੀਆ ਸੁਚੱਜੇ ਵਿਚਾਰ ਉਹਨਾਂ ਨੇ ਦੱਸੇ ਆ। ਜੇ ਵਾਕਈ ਸਾਡੇ ਕਿਸਾਨ ਆਗੂ ਇੱਦਾਂ ਸਹਿਯੋਗ ਕਰਨ, ਕਿਉਂਕਿ ਨਾ ਤਾਂ ਅਸੀਂ ਵੀ ਇਹਨਾਂ ਦੇ ਬੱਚੇ ਆ, ਇਹਨਾਂ ਦੇ ਹੀ ਪਰਿਵਾਰ ਆ, ਕਿਉਂਕਿ ਇਹ ਜਿਹੜੇ ਸਾਂਝੇ ਮਸਲੇ ਰਲ ਮਿਲ ਕੇ ਜਿੱਥੇ ਕੋਈ ਅੜਚਣ ਆਉਂਦੀ ਆ, ਇਹ ਵੀ ਸਾਡੇ ਭਰਾ ਨੇ, ਇਹਨਾਂ ਨੂੰ ਅਸੀਂ ਦੂਰ ਕਰੀਏ। ਅਤੇ ਜਿਹੜੇ ਇਹ ਮਸਲੇ ਵੀਰੇ, ਜਿਹੜੀ ਗੋਹੇ ਦੀ ਗੱਲ ਆ, ਵੇਖੋ ਉਹ ਤਾਂ ਸਾਡੇ ਭਰਾਵਾਂ ਨੂੰ ਹੀ ਸੋਚਣਾ ਚਾਹੀਦਾ ਯਾਰ, ਜੇ ਅਸੀਂ ਆਪਣਾ ਥੋੜ੍ਹਾ ਜਿਹਾ ਵੀ ਆਪਣੀਆਂ ਜ਼ਮੀਨਾਂ ਵਾ ਜਿਹੜੀਆਂ, ਅਸੀਂ ਕੋਈ ਆਪਣੇ ਉੱਥੇ ਬਣਾ ਲਈਏ, ਮੁੜ ਕੇ ਆਪਾਂ ਨੂੰ ਚੁੱਕ ਕੇ ਆਪਣੀਆਂ ਜ਼ਮੀਨਾਂ 'ਚ ਲੈ ਜਾਈਏ। ਜੇ ਆਪਣਾ ਸੀਵਰੇਜ ਬੰਦ ਹੁੰਦਾ ਵਾ ਜਾਂ ਇੱਥੇ ਮਸਲੇ ਪੈਂਦੇ ਤਾਂ ਫਿਰ ਨੁਕਸਾਨ ਤਾਂ ਆਪਣਾ ਹੀ ਹੁੰਦਾ।
ਜੀ।
ਇਹ ਅਸੀਂ ਤਾਂ ਬੇਨਤੀ ਕਰ ਸਕਦੇ ਵੀਰੇ, ਕਿਉਂਕਿ ਜਿਹੜੇ ਅਸਲ 'ਚ ਕੀ ਆ ਮੇਰੇ ਵੀਰ, ਇਹ ਜਿਹੜੇ ਕਿਸਾਨ ਭਰਾ ਵਾ, ਇਹਨਾਂ ਨੂੰ ਅਸੀਂ ਕੋਈ ਉਸ ਤਰ੍ਹਾਂ ਵੀ ਕੋਈ ਧੱਕੇ ਨਾਲ ਵੀ ਨਹੀਂ ਕਹਿ ਸਕਦੇ। ਆਪਾਂ ਤਾਂ ਬੇਨਤੀ ਕਰ ਸਕਦੇ ਭਾਈ ਆਪਣੇ ਸ਼ਹਿਰ ਲਈ ਆਪਾਂ ਰਲ ਮਿਲ ਕੇ ਸਾਰੇ ਭਰਾ ਜਿਹੜੇ ਆ ਇਹਨੂੰ ਸੋਹਣਾ ਬਣਾਈਏ। ਇਹ ਜ਼ਿੰਮੇਵਾਰੀ ਸਾਡੀ ਆ, ਆਪਾਂ ਕਿਸੇ 'ਤੇ ਵੀ ਨਾ ਛੱਡੀਏ। ਵੇਖੋ ਇੱਕ ਗੱਲ ਦੱਸਾਂ, ਚਲੋ ਮੰਨ ਲਓ ਆਹ ਤਾਂ ਮੇਰੀ ਜ਼ਿੰਮੇਵਾਰੀ ਆ ਕਿ ਆਹ ਪਾਣੀ ਦੇ ਵਾਕਈ ਇਹ ਮੇਰੀ ਰਿਸਪੋਂਸੀਬਿਲਟੀ ਸਾਡੀ ਕਮੇਟੀ ਦੀ ਆ। ਆਹ ਰੂੜੀ ਲਾਉਣਾ ਮੇਰੀ ਜ਼ਿੰਮੇਵਾਰੀ ਥੋੜ੍ਹਾ ਵੀਰੇ। ਆਹ ਰੂੜੀ ਜਿਹੜੀ ਆਪਾਂ ਮੈਂ ਸ਼ਹਿਰ ਦੇ ਵਿੱਚ ਵੀ ਵੇਖ ਰਿਹਾ, ਮੈਂ ਆਪਣੇ ਬੂਹਿਆਂ ਅਗਾੜੀ ਰੂੜੀ ਲਾਈ ਆ, ਉਹਨੂੰ ਰੂੜੀ ਨੂੰ ਕਮ ਸੇ ਕਮ ਵੀਰੇ ਆਪਾਂ ਕਿਤੇ ਹੋਰ ਇਹਦਾ ਪ੍ਰਬੰਧ ਕਰ ਲਈਏ। ਵੈਸੇ ਜੇ ਗੱਲ ਕਾਨੂੰਨਨ ਤੌਰ 'ਤੇ ਕਰੀਏ ਤਾਂ ਅਸੀਂ ਆਹ ਰੂੜੀ ਲਾ ਨਹੀਂ ਸਕਦੇ ਵੀਰੇ, ਕਿਉਂਕਿ ਇਹ ਜਿਹੜੀ ਰੋਡ ਆ, ਇਹ ਜਿਹੜੀ ਗੌਰਮੈਂਟ ਦੀ ਰੋਡ ਆ ਅਤੇ ਇਹ 'ਤੇ ਆਪਾਂ ਨਹੀਂ ਰੂੜੀ ਲਾ ਸਕਦੇ।
ਜੀ।
ਪਰ ਆਪਾਂ ਫਿਰ ਵੀ ਅਸੀਂ ਤਾਂ ਕਹਿੰਦੇ ਵੀ ਇਹ ਜੇ ਭਰਾ ਆਪ ਹੀ ਸਿਆਣੇ ਹੋ ਕੇ ਗੱਲਾਂ ਕਰ ਲੈਣ। ਸੋ ਇਹ ਬੇਨਤੀ ਆ ਵੀਰੇ ਆਪਣੀ ਤਾਂ, ਕਿਉਂਕਿ ਕੱਲ੍ਹ ਨੂੰ ਕਈ ਵਾਰੀ ਆਪਾਂ ਵੇਖੋ ਰਾਜਨੀਤੀ ਵੀ ਜਿਵੇਂ ਸਾਡੇ ਵੱਡੇ ਨੇ ਇਹਨਾਂ ਨੇ ਕਿਹਾ, ਰਾਜਨੀਤੀ ਵੀ ਚੱਲਦੀ ਆ। ਆਪਾਂ ਜਦੋਂ ਮੈਨੂੰ ਲੋਕਾਂ ਨੇ ਚੁਣਿਆ, ਜਦੋਂ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਫਿਕਸ ਕੀਤੀ ਆ, ਇਹ ਮੇਰੀ ਆਪਣੀ ਜ਼ਿੰਮੇਵਾਰੀ ਆ ਮੇਰਾ ਵੀਰ ਕਿ ਮੈਂ ਲੋਕਾਂ ਦਾ ਵਿਕਾਸ ਕਰਾਵਾਂ, ਮੈਂ ਹਲਕੇ ਦੀ ਡਿਵੈਲਪਮੈਂਟ ਕਰਾਵਾਂ, ਮੈਂ ਤਰੱਕੀ ਕਰਾਂ। ਪਰ ਇਹਦੇ ਵਿੱਚ ਮੇਰੇ ਭੈਣ ਭਰਾਵਾਂ ਦਾ ਵੀ ਸਾਥ ਮੈਨੂੰ ਚਾਹੀਦਾ, ਕਿਉਂਕਿ ਸੰਗਤ ਜੇ ਆਪਾਂ ਕੋਈ ਕੰਮ ਕਰਾਂਗੇ, ਜੇ ਆ ਕੇ ਵਿੱਚ ਕੋਈ ਡੰਡਾ ਅੜਾ ਦੂ, ਉਹ ਹੁਣ ਉਹ ਚੀਮਾ ਪਿੰਡ ਆ ਜਿਹੜਾ ਮੇਰੇ ਵੀਰ, ਬੜੇ ਇੱਥੇ ਇੱਕ ਲੀਡਰ ਕੱਲ੍ਹ ਪਰਸੋਂ ਇੱਕ BJP ਦਾ ਨਵਾਂ ਨਵਾਂ ਲੀਡਰ ਤੁਰਿਆ ਅਤੇ ਉਹ ਬੜਾ ਉੱਥੇ ਬਣਾ ਬਣਾ ਕੇ ਪਾ ਰਿਹਾ ਸੀ। ਹੁਣ ਜੇ ਮੈਂ ਵੀਰੇ ਇਸ ਤਰ੍ਹਾਂ ਕੰਟਰਵਰਸੀ 'ਚ ਪਵਾਂ, ਹੁਣ ਮੈਂ ਉਹਨਾਂ ਨੂੰ ਹੀ ਕਹਿਣਾ ਵੀ ਭਾਈ ਤੁਸੀਂ ਮੈਨੂੰ ਜ਼ਮੀਨ ਦੇ ਦਿਓ, ਪਾਣੀ ਮੈਂ ਕਢਾ ਦਿੰਦਾ।
ਜੀ। ਵੀ ਜ਼ਮੀਨ ਜਿਹੜੀ ਆ, ਜੇ ਆਪਾਂ ਕਿਸਾਨਾਂ ਨੂੰ ਅਸੀਂ ਕਹਿੰਦੇ ਆ ਵੀ ਤੁਹਾਡੇ ਪ੍ਰੋਜੈਕਟ ਲਾ ਕੇ ਅਸੀਂ ਪਾਣੀ ਸਾਡਾ ਟਰੀਟ ਕਰਕੇ ਤੁਸੀਂ ਆਪਣੀਆਂ ਜ਼ਮੀਨਾਂ 'ਚ ਵਰਤ ਲਓ, ਉੱਥੋਂ ਦੇ ਕਿਸਾਨ ਉਹ ਨਹੀਂ ਵਰਤਣ ਦਿੰਦੇ। ਜੀ। ਪਾਣੀ ਅੱਗੇ ਕਿਸੇ ਬੰਨੇ ਉਹ ਡਿਫੈਂਸ ਦਾ ਮਸਲਾ ਵਾ ਉੱਥੇ ਵੀ, ਉਹ ਪਾਣੀ ਉੱਥੇ ਉਹ ਨਹੀਂ ਪੈਣ ਦਿੰਦੇ। ਹੁਣ ਉੱਥੇ ਫਿਰ ਐਮਐਲਏ ਕੀ ਕਰੇ? ਐਮਐਲਏ ਤੇ ਤੁਸੀਂ ਅੱਜ ਵੀ ਜੇ ਵੇਖਣਾ ਤੇ ਵੇਖ ਸਕਦੇ ਹੋ, ਮੈਂ 50 ਲੱਖ ਰੁਪਈਆ ਅੱਜ ਵੀ ਉਹਦੇ ਲਈ ਕੰਮ ਲਈ ਰੱਖਿਆ ਹੋਇਆ। ਅਸੀਂ ਕੱਲ੍ਹ ਵੀ ਜੇਸੀਬੀਆਂ ਖੜੀਆਂ ਉੱਥੇ, ਫਿਰ ਕਿਸੇ ਨੇ ਸ਼ਿਕਾਇਤ ਕਰਤੀ ਜੀ ਵੀ ਨਾ ਜੀ ਇੱਥੇ ਨਹੀਂ ਅਸੀਂ ਜਾਂ ਤਾਂ ਹੁਣ ਮੇਰੇ ਵੀਰ ਉੱਥੇ ਮੈਨੂੰ ਕੋਈ ਇਹਦਾ ਵੇਖੋ, ਤੁਸੀਂ ਵੀ ਪੱਤਰਕਾਰ ਜੀ, ਇਹ ਸਮਾਜ ਵੀ ਤਾਂ ਇਹ ਸੋਚੇ ਨਾ ਵੀ ਯਾਰ ਜੇ ਗੰਦਗੀ ਕੱਲੀ ਇਹ ਥੋੜ੍ਹਾ ਵੀ ਤੁਸੀਂ ਪਿੰਡ ਦੇ ਸਰਪੰਚ ਦੇ ਸੁੱਟ ਦਿਓ ਜੀ, ਐਮਐਲਏ ਦੇ ਸੁੱਟ ਦਿਓ ਜੀ, ਜਿੱਥੇ ਸਾਡੀ ਕਿਤੇ ਲੋੜ ਆ। ਮੰਨ ਲਓ ਜਿਹੜੇ ਕਈ ਲੋਕ ਚੰਗੇ ਵੀ ਆ, ਮੈਂ ਸਾਰੀ ਦੁਨੀਆ ਦੀ ਗੱਲ ਨਹੀਂ ਕਰਦਾ, ਕਈ ਲੋਕ ਇਹੋ ਜਿਹੇ ਵੀ ਜਿਹੜੇ ਉਹ ਕਹਿੰਦੇ ਮੇਰੀ ਜ਼ਮੀਨ ਦੇ ਵਿੱਚ ਦੀ ਯਾਰ ਪੈਪ ਦੱਬ ਕੇ ਲੈ ਜਾਓ। ਹੁਣ ਜੇ ਮੰਨ ਲਓ ਪੈਪ ਜਾਣਾ ਦੱਬ ਕੇ, ਉਹ 'ਚ ਕਿਸੇ ਦੀ ਜ਼ਮੀਨ ਦਾ ਕੀ ਨੁਕਸਾਨ ਆ? ਪੈਪ ਚੱਲ ਗਿਆ, ਅੱਗੇ ਜਾ ਕੇ ਪਾਣੀ ਉਹਨੇ ਨਿਕਲ ਜਾਣਾ। ਕਈ ਭਰਾ ਸਾਡੇ ਇਹੋ ਜਿਹੇ ਵੀ ਜਿਹੜੇ ਕਹਿੰਦੇ ਨਾ ਜੀ ਮੈਂ ਤਾਂ ਆਪਣੀ ਜ਼ਮੀਨ 'ਚ ਨਹੀਂ ਕਰਨ ਦਿੰਦਾ। ਜੀ। ਸੋ ਇਹ ਕਈ ਮੇਰੇ ਵੀਰ ਜਿਹੜੇ ਇਹ ਮਸਲੇ ਪਏ ਨਾ ਦੋ ਤਿੰਨ ਮੇਰੇ ਵੀਰ, ਉਹ ਤਾਂ ਹੀ ਮਸਲੇ ਫਸੇ ਪਏ ਆ, ਪਰ ਅਸੀਂ ਲੱਗੇ ਹੋਏ ਆ, ਸਾਨੂੰ ਵਿਸ਼ਵਾਸ ਹੈ।